ਜਿਹੜਾ ਸਕੂਲਾਂ ਦਾ ਉਦਘਾਟਨ, ਤੌਬਾ ਮੇਰੀ, ਪੱਚੀ ਹਜ਼ਾਰ ਨੀਂਹ ਪੱਥਰ ਰੱਖਣ ਜਾ ਰਹੇ ਨੇ, ਮਤਲਬ ਗੁਸਲਖਾਨਿਆਂ ਦਾ, ਟਾਇਲਟਸ ਦਾ। ਕਿਸੇ ਨੇ ਚਾਰ ਦੀਵਾਰੀ ਬਣਾਈ, ਤਿੰਨ ਸਾਲ ਪਹਿਲਾਂ ਬਣੀ, ਦੋ ਸਾਲ ਪਹਿਲਾਂ ਬਣੀ, ਇਰਰਿਸਪੈਕਟਿਵ, ਔਰ ਹੁਕਮ ਜਾਰੀ ਕਰ ਦਿੱਤੇ ਨੇ ਕਿ ਫਟਾਫਟ ਨੀਂਹ ਪੱਥਰ। ਕੀ ਨੀਂਹ ਪੱਥਰਾਂ ਦੇ ਨਾਲ ਪੰਜਾਬ ਸਰਕਾਰ ਆਪਣੀ ਉਪਲਬਧੀ ਲੋਕਾਂ ਤੱਕ ਪਹੁੰਚਾ ਸਕੇਗੀ? ਕਿਉਂਕਿ ਜਿਹੜੇ ਉੱਥੇ ਸਕੂਲਾਂ 'ਚ ਪੜ੍ਹਦੇ ਬੱਚੇ, ਉਹਨਾਂ ਦੇ ਪੇਰੈਂਟਸ, ਉਹਨਾਂ ਨੂੰ ਸਾਰਿਆਂ ਨੂੰ ਪਤਾ ਕਿ ਕਿੱਦਣ ਬਾਉਂਡਰੀ ਵਾਲ ਬਣੀ ਸੀ, ਕਿਹੜੇ ਵੇਲੇ ਕਲਾਸਰੂਮ ਬਣਿਆ ਸੀ। ਆਹ ਤਾਂ ਇਹ ਮੇਰੇ ਹਿਸਾਬ ਨਾਲ ਜਿਵੇਂ ਹਿੱਲ ਗਈ ਹੁੰਦੀ ਨਾ ਸਰਕਾਰ, ਬਿਲਕੁਲ ਅਹ, ਬੌਂਦਲ ਗਈ ਹੁੰਦੀ ਆ ਘਬਰਾਹਟ ਦੇ ਵਿੱਚ, ਇਸ ਤਰ੍ਹਾਂ ਦੀ ਗੱਲਾਂ। ਔਰ ਮੈਂ ਅੰਤ ਵਿੱਚ ਇਹ ਕਹਿਣਾ ਕਿ ਯੁੱਧ ਨਸ਼ੇ ਵਿਰੁੱਧ ਇਹ ਫੇਕ ਮੰਨਿਆ ਜਾਵੇਗਾ ਜਦ ਤੱਕ ਅਮਨਦੀਪ ਕੌਰ ਦੀ fair and impartial investigation public domain 'ਚ ਨਾ ਰੱਖੀ ਜਾਵੇ ਕਿ ਉਹਦੇ ਆਈਫੋਨਸ ਦੇ ਵਿੱਚੋਂ ਕਿਹਦੇ ਕਿਹਦੀ ਚੈਟਸ ਮਿਲੀਆਂ, ਕਿਹਦੇ ਕਿਹਦੀ ਤਸਵੀਰਾਂ ਮਿਲੀਆਂ, ਔਰ ਇਹ ਜਿਹੜਾ ਆਈਪੀਐਸ ਅਫਸਰ ਹੈ, ਇਹ ਕੌਣ ਹੈ, ਇਹ ਇਸ ਇਹ ਕਿਹੜੀ ਔਰਤ ਨਾਲ ਗੱਲ ਕਰ ਰਿਹਾ ਸੀ, ਕਿਉਂਕਿ ਉਹ ਕਹਿ ਰਿਹਾ ਕਿ ਯੂਨੀਫਾਰਮ ਲਾਹ ਕੇ ਛੇਤੀ ਛੇਤੀ ਫੋਟੋ, ਇਹਦਾ ਮਤਲਬ ਉਹ ਪੁਲਿਸ ਵਾਲੀ ਕੋਈ ਔਰਤ ਲੜਕੀ ਹੈ। ਕੀ ਉਹ ਅਮਨਦੀਪ ਕੌਰ ਸੀਗੀ ਜਾਂ ਕੋਈ ਹੋਰ ਹੈ? ਇਹ ਸਾਰੀਆਂ ਗੱਲਾਂ ਦਾ ਜਵਾਬ ਪੰਜਾਬ ਦੇ ਲੋਕ ਮੰਗਦੇ ਨੇ। ਭਗਵੰਤ ਸਿੰਘ ਮਾਨ, ਚਲੋ ਕੇਜਰੀਵਾਲ ਨੂੰ ਤਾਂ ਅਸੀਂ ਕੀ ਕਹਿਣਾ, ਉਹ ਤਾਂ ਬਾਹਰ ਦਾ ਬੰਦਾ ਵਾ, ਉਹ ਤਾਂ ਹੁਣ ਧੱਕੇ ਨਾਲ ਸਾਡੇ ਪੰਜਾਬ ਤੇ ਕਬਜ਼ਾ ਕਰ ਰਹੇ ਨੇ। ਤੁਹਾਨੂੰ ਤਾਂ ਜਵਾਬ ਦੇਣਾ ਪਵੇਗਾ।